ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਕਥਾ ਵਿਚਾਰ ਸੁਣਾਉਂਦੇ ਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹਦਾ ਮਤਲਬ ਸਾਧ ਸੰਗਤ ਹੈ ਵੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਜੇ ਕੋਈ ਪ੍ਰੇਮ ਤੇ ਸਤਿਕਾਰ ਦੇ ਨਾਲ ਪੜ੍ਹਦਾ, ਚਿੱਤ ਲਾ ਕੇ ਪੜ੍ਹਦਾ, ਤੇ ਬਾਣੀ ਉਹਨੂੰ ਉਹਦੇ ਕਾਰਜ ਕਰਦੀ ਹੈ। ਜਿਵੇਂ ਕਿੰਨੇ ਆਪਣੇ ਭਗਤ ਹੋਏ ਆ, ਨਾਮਦੇਵ ਜੀ, ਬਾਬਾ ਕਬੀਰ ਜੀ, ਬਾਬਾ ਫਰੀਦ ਜੀ, ਆਪਣੇ ਹੋਰ ਆ ਜਿੰਨੇ ਭਾਈ ਪੀਪਾ ਜੀ, ਭਾਈ ਸ਼ੈਨ ਜੀ, ਭਾਈ ਧੰਨਾ ਜੀ, ਇਹ ਜਿੰਨੇ ਵੀ ਹੋਏ, ਜਿੰਨਾ ਇਹਨਾਂ ਨੇ ਬਾਣੀ ਨਾਲ ਪ੍ਰੇਮ ਕਰਿਆ, ਸਤਿਗੁਰੂ ਜੀ ਨਾਲ ਪ੍ਰੇਮ ਕਰਿਆ, ਚਿੱਤ ਲਾਇਆ, ਉਹਨਾਂ ਦੀ ਕੋਈ ਚੜ੍ਹਦੀ ਕਲਾ ਹੋਈ ਹੈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹਨਾਂ ਦੀ ਬਾਣੀ ਪ੍ਰਕਾਸ਼ ਹੈ, ਕਿਉਂਕਿ ਚਿੱਤ ਲਾ ਕੇ ਸਤਿਗੁਰੂ ਜੀ ਦੇ ਨਾਲ ਕੰਮ ਕਰਿਆ ਸਾਧ ਸੰਗਤ। ਜਿਵੇਂ ਹੁਣ ਭਾਈ ਬਚਿੱਤਰ ਸਿੰਘ ਸੀ ਤੇ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਇਸ ਤਰ੍ਹਾਂ ਰਹਿੰਦਾ ਸੀ ਤਤਪਰ, ਚੌਵੀ ਘੰਟੇ ਹਾਜ਼ਰ ਨਾਜ਼ਰ, ਪੂਰਾ ਉੜਦਾ ਸਰੀਰ ਸੀ। ਜਦੋਂ ਵੀ ਸਤਿਗੁਰੂ ਜੀ ਹੁਕਮ ਕਰਨ ਤੇ ਹੁਕਮ ਦੇ ਵਿੱਚ ਬੱਧੇ ਹੋਏ ਸੀ, ਉਦੋਂ ਹੀ ਉਹ ਤਿਆਰ ਬਰ ਤਿਆਰ ਸੀ। ਉਧਰ ਭਾਈ ਬਾਬਾ ਦੀਪ ਸਿੰਘ ਜੀ, ਉਹ ਵੀ ਪੂਰੇ ਹੁਕਮ ਦੇ ਵਿੱਚ ਬੱਧੇ ਸੀ, ਬਾਣੀ ਦਾ ਸਤਿਕਾਰ ਕਰਿਆ, ਪ੍ਰੇਮ ਚਿੱਤ ਲਾ ਕੇ ਪੜ੍ਹੀ ਹੈ ਤੇ ਪੂਰਾ ਉਹ ਵੀ ਤਤਪਰ ਸੀ। ਉਹਨਾਂ ਨੇ ਵੀ ਕਿੰਨੇ ਜੰਗ ਯੁੱਧ ਕਰੇ, ਸੀਸ ਲਹਿ ਗਿਆ ਸਰੀਰ ਨਾਲੋਂ, ਫਿਰ ਵੀ ਜੰਗ 'ਚ ਲੜਦੇ ਹੀ ਰਹੇ। ਹਰਿਮੰਦਰ ਸਾਹਿਬ ਜਾ ਕੇ ਸੀਸ ਭੇਟ ਕਰਿਆ। ਉਧਰ ਭਾਈ ਸਾਹਿਬ ਸਿੰਘ ਤੇ ਸੁਬੇਗ ਸਿੰਘ ਦੋਨੇ ਪਿਓ ਪੁੱਤਰ, ਉਹਨਾਂ ਦਾ ਇਤਿਹਾਸ ਪੜ੍ਹ ਲਓ। ਜਿਹੜਾ ਵੀ ਕਿਸੇ ਦਾ ਇਤਿਹਾਸ ਪੜ੍ਹ ਲਓ, ਉਹ ਸਾਧ ਸੰਗਤ ਪੂਰਾ ਸਤਿਗੁਰੂ ਜੀ ਨੇ ਰੁਤਬਾ ਉੱਚਾ ਹੀ ਦਿੱਤਾ, ਰਹਿੰਦੀ ਦੁਨੀਆ ਤੱਕ ਨਾਂ ਰਹਿਣੇ ਆ। ਹੁਣ ਆਪਣੇ ਇਸ ਟਾਈਮ ਵੀਹਵੀਂ ਸਦੀ ਦੇ ਵਿੱਚ ਧੰਨ ਧੰਨ ਬਾਬਾ ਸੰਤ ਜਰਨੈਲ ਸਿੰਘ ਜੀ, ਸਿਪਾਹੀ ਵੀ ਬਣਿਆ ਤੇ ਭਗਤੀ ਦਾ ਘਰ ਵੀ ਬਣਿਆ। ਸਤਿਗੁਰੂ ਜੀ ਨੇ ਚਿੱਤ ਲਾ ਕੇ ਬਾਣੀ ਪੜ੍ਹੀ ਆ। ਪਤਾ ਨਹੀਂ ਕਿੰਨੀ ਕੁ ਬਾਣੀ ਸੀ ਜਿਹੜੀ ਕੰਠ ਸੀ ਉਹਨਾਂ ਦੇ, ਚੌਵੀ ਘੰਟੇ ਸਰੀਰ 'ਚੋਂ ਚੱਲਦੀ ਸੀ। ਤੇ ਸਤਿਗੁਰੂ ਜੀ ਨਾਲ ਪੂਰਾ ਚਿੱਤ ਲਾ ਕੇ ਰੱਖਦੇ ਤੇ ਅੱਜ ਰਹਿੰਦੀ ਦੁਨੀਆ ਤਾਈਂ ਨਾ ਸਾਧ ਸੰਗਤ ਕੋਈ ਹੈ ਐਸਾ ਬੰਦਾ ਜਿਹੜਾ ਵਰਲਡ ਦੀ, ਵਰਲਡ ਕਿਉਂਕਿ ਵਰਲਡ ਕਹਿਣ ਦਾ ਕਿਉਂਕਿ ਇੰਗਲੈਂਡ ਦੀ ਵੀ ਫੌਜ ਸੀ, ਰਸ਼ੀਆ ਦੀ ਵੀ ਫੌਜ ਸੀ ਤੇ ਇੱਧਰ ਆਪਣੀ ਹਿੰਦੁਸਤਾਨ ਦੀ ਫੌਜ ਸੀ। ਰਸ਼ੀਆ ਦੇ ਕਮਾਂਡੋ ਮੰਗਾਏ ਤੇ ਜਿਹੜਾ ਉੱਤੋਂ ਸਾਰਾ ਤਿਆਰ ਬਰ ਤਿਆਰ ਕਰ ਕਰੋ ਵਿਹਾਰ ਕਰਿਆ ਸੀ ਆਪਣੇ ਗੁਰਦੁਆਰਿਆਂ 'ਤੇ ਅਟੈਕ ਕਰਨ ਦੇ ਲਈ, ਉਹ ਸਾਜ਼ਿਸ਼ ਸੀ ਇੰਗਲੈਂਡ ਦੀ। ਇਸ ਕਰਕੇ ਸਾਧ ਸੰਗਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਪੂਰਾ ਲਲਕਾਰ ਕੇ ਖੜ੍ਹ ਗਏ ਵੀ ਆ ਜਾਓ, ਅਸੀਂ ਜੇ ਸਾਡੇ ਗੁਰੂ ਧਾਮ 'ਤੇ ਚੜ੍ਹ ਕੇ ਆਵੋਗੇ ਤੇ ਸਾਡੇ ਬੰਗਾਂ ਨਹੀਂ ਪਾਈਆਂ ਹੋਈਆਂ, ਗੁਰੂ ਦਾ ਖਾਲਸਾ, ਗੁਰੂ ਦਾ ਖਾਲਸਾ ਅਖਵਾਇਆ। ਜੇ ਜੈਕਾਰੇ ਚੱਲਦੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾਏ ਆ ਤੇ ਕਿੰਨੇ ਕੁ ਸਿੰਘ ਸੀ ਨਾਲ? ਸੌ ਡੇਢ ਸੌ। ਸੁਬੇਗ ਸਿੰਘ ਜੀ, ਜਨਰਲ ਸੁਬੇਗ ਸਿੰਘ, ਬਾਬਾ ਅਮਰੀਕ ਸਿੰਘ ਫੈਡਰੇਸ਼ਨ ਦੇ ਪ੍ਰਧਾਨ, ਬਾਬਾ ਠਾਰਾ ਸਿੰਘ ਜੀ ਸੰਤਾਂ ਦੇ ਪ੍ਰਧਾਨ, ਸੰਤ ਜਰਨੈਲ ਸਿੰਘ ਜੀ ਸੀ ਦਮਦਮੀ ਟਕਸਾਲ ਦੇ ਮੁਖੀ। ਜਿੰਨੇ ਦੇ ਜਿੰਨੇ ਸੀ ਸਾਰੇ ਜਰਨੈਲ ਹੀ ਸੀ। ਤੇ ਗੌਰਮੈਂਟ ਦੇ ਮੂਹਰੇ ਕਿਵੇਂ ਨਾ ਹੋ ਕੇ ਖੜ੍ਹਦੇ, ਛਾਤੀਆਂ ਤਾਣ ਕੇ ਖੜ੍ਹ ਗਏ। ਕਹਿੰਦੇ ਜੇ ਅਕਾਲ ਤਖਤ 'ਤੇ ਤੁਸੀਂ ਹਮਲਾ ਕਰੋਗੇ ਨਾ ਤੇ ਸਾਡੇ ਸਰੀਰ ਤੋਂ ਦੀ ਚੜ੍ਹ ਕੇ ਜਾਓਗੇ। ਤੇ ਇਵੇਂ ਹੋਈ ਤੇ ਸੰਤ ਭਿੰਡਰਾਂ ਵਾਲੇ ਇਹ ਗੱਲ ਕਹਿੰਦੇ ਸੀ, ਅਸੀਂ ਜ਼ਬਾਨ ਦੇ ਵਿੱਚੋਂ ਕਰਕੇ ਦਿਖਾਈ ਹੈ ਤੇ ਆ ਲੈਣ ਦਿਓ, ਕੋਈ ਗੱਲ ਨਹੀਂ, ਸਾਡੇ ਬੰਗਾਂ ਨਹੀਂ ਪੈਂਦੀਆਂ, ਗੁਰੂ ਦਾ ਖਾਲਸਾ ਅਸੀਂ ਸਿੰਘ ਆ ਗੁਰੂ ਦੇ, ਤੇ ਛੋਲੇ ਛੋਲਿਆਂ ਦੇ ਚਣੇ ਚਬਾ ਕੇ ਮੋੜਾਂਗੇ, ਤੁਹਾਨੂੰ ਤਿੰਨ ਤਿੰਨ ਫੁੱਟ ਧਰਤੀ ਨਾਲੋਂ ਉੱਚੇ ਬੁੜਕਦੇ ਦਿਖਾਵਾਂਗੇ, ਤੁਹਾਨੂੰ ਜਹਾਜ਼ ਭਰੇ ਜਾਣਗੇ, ਜਿਹੜੇ ਆਪਣੇ ਹੈਲੀਕਾਪਟਰ ਭਰੇ ਜਾਣਗੇ ਤੇ ਮੈਲਾ ਚੋਂਦਾ ਤੁਰਿਆ ਜਾਊ, ਟਰੱਕ ਭਰ ਭਰ ਕੇ ਤੋਰਾਂਗੇ। ਇਹ ਗੱਲਾਂ ਕਹੀਆਂ ਸੀ ਬਾਬਾ ਜੀ ਨੇ ਆਪਦੀ ਸਪੀਚ ਦੇ ਵਿੱਚ ਤੇ ਉਵੇਂ ਹੀ ਕਰਕੇ ਦਿਖਾਈਆਂ। ਇਹ ਆ ਸਤਿਗੁਰੂ ਜੀ ਦਾ ਚਿੱਤ ਲਾ ਕੇ, ਜੇ ਕੋਈ ਕਰੇ ਚਿੱਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾਏ। ਐ ਸੇਵਾ ਸਫਲ ਹੋਈ ਤੇ ਅੱਜ ਰਹਿੰਦੀ ਦੁਨੀਆ ਤੇ ਉਹਨਾਂ ਬੰਦਿਆਂ ਦਾ ਨਾਂ ਹੈ। ਜਿਹੜਾ ਜਨਰਲ ਕੁਲਦੀਪ ਬਰਾੜ ਅੱਜ ਹਲੇ ਜਿਉਂਦਾ, ਉਹ ਜਿਹੜਾ ਕਹਿੰਦਾ ਸੀ ਮੈਂ ਦੋ ਘੰਟਿਆਂ ਦੇ ਵਿੱਚ ਇਹ ਜਿਹੜਾ ਆਪਰੇਸ਼ਨ ਆ ਮੈਂ ਸਿਰੇ ਲਾ ਦੇਣਾ, ਤੇ ਭਿੰਡਰਾਂ ਵਾਲੇ ਸੰਤ ਨੂੰ ਜਾਂ ਮਰਿਆ ਤੇ ਜਿਉਂਦਾ ਫੜ ਕੇ ਇੰਦਰਾ ਗਾਂਧੀ ਦੇ ਪੇਸ਼ ਕਰ ਦੇਣਾ। ਤੇ ਉਹ ਸਾਧ ਸੰਗਤ ਸੈਰ ਵਾਸਤੇ ਜਾ ਰਿਹਾ ਸੀ ਬਾਹਰ ਕਿਤੇ ਦੇਸ਼ ਦੇ ਵਿੱਚ, ਵੀਜ਼ਾ ਲੱਗਿਆ ਹੋਇਆ ਸੀ।
ਇੰਦਰਾ ਗਾਂਧੀ ਨੇ ਕੋਲੇ ਬੁਲਾ ਲਿਆ, ਕਹਿੰਦਾ ਫੇਰ ਹੀ ਜਾਊਂਗਾ ਤੇ ਕੋਈ ਨਹੀਂ, ਪਰਸੋਂ ਨੂੰ ਚਲਿਆ ਜਾਊਂਗਾ ਤੇ ਮੈਂ ਜਾਨਾ ਮੂਹਰੇ, ਮੈਂ ਕਰੂੰਗਾ ਹਮਲਾ, ਮੈਂ ਸੰਤ ਭਿੰਡਰਾਂ ਦੇ ਅਕਾਲ ਤਖਤ 'ਤੇ ਕਰੂੰ ਹਮਲਾ। ਬਹੁਤ ਸਪੀਚਾਂ ਉਹਨੇ ਕਰੀਆਂ, ਬਾਹਰ ਆ ਜਾਓ ਸੰਤ ਜੀ, ਆ ਜਾਓ, ਬਾਹਰ ਆ ਜਾਓ। ਅੰਦਰ ਵੀ ਬੰਦੇ ਇਕੱਲੇ। ਬਈ ਤੁਸੀਂ ਦੱਸੋ, ਅਠਾਰਾਂ ਦੇਸਾਂ ਦਾ ਵੀਜ਼ਾ, ਮੁੱਖ ਮੰਤਰੀ ਬਣਨਾ, ਮੁੱਖ ਮੰਤਰੀ ਜਿੰਨੇ ਬੰਦੇ ਨਾਲ ਲਿਖ ਕੇ ਸਾਨੂੰ ਦੇ ਦਿਓ, ਓਨੇ ਬੰਦੇ ਤੁਹਾਡੇ ਨਾਲ ਮੰਤਰੀ ਹੋਣਗੇ, ਪਰ ਤੁਸੀਂ ਇੱਕ ਵਾਰੀ ਸਾਨੂੰ ਹਾਂ ਕਹਿ ਦਿਓ। ਜਿੰਨਾ ਅਮਰੀਕਾ ਦਾ ਡਾਲਰ ਅਰਬਾਂ 'ਚ ਲੈਣਾ, ਸਾਨੂੰ ਆਪਦਾ ਅਕਾਊਂਟ ਨੰਬਰ ਦੇ ਦਿਓ, ਤੁਹਾਡੇ ਉਹਦੇ 'ਚ ਜਮ੍ਹਾਂ ਕਰਾ ਦਿੰਦੇ ਹਾਂ। ਅਤੇ ਸੰਤਾਂ ਨੇ ਟਕਰਾ ਠੁਕਰਾ ਤਾ। ਕਹਿੰਦੇ ਜੇ ਇਹ ਸਾਰਾ ਕੁਛ ਮਿਲ ਜੂਗਾ ਸਾਨੂੰ, ਫਿਰ ਅਸੀਂ ਇਸ ਦੁਨੀਆ ਤੋਂ ਜਾਣਾ ਨਹੀਂ ਜਾਣਾ ਵਾ, ਸਾਨੂੰ ਇਹ ਨਹੀਂ ਮਨਜ਼ੂਰ, ਸਾਨੂੰ ਤਾਂ ਆਪਦਾ ਅਕਾਲ ਤਖਤ ਪਿਆਰਾ, ਅਸੀਂ ਕਿਵੇਂ ਹਮਲਾ ਹੋਣ ਦੇ ਦਿਆਂਗੇ। ਸਾਧ ਸੰਗਤ, ਜੇ ਸੰਤ ਇਕੱਲੇ ਭਿੰਡਰਾਂ ਵਾਲਿਆਂ ਨੂੰ ਫੜਨਾ ਹੁੰਦਾ ਨਾ, ਤੇ ਦੂਜੇ ਅਠੱਤੀ ਗੁਰਦੁਆਰਿਆਂ 'ਤੇ ਨਹੀਂ ਸੀ ਕਰਦੇ ਹਮਲਾ। ਅਠੱਤੀ ਗੁਰਦੁਆਰਿਆਂ 'ਤੇ ਫੌਜ ਨੇ ਹਮਲੇ ਕਰੇ ਆ, ਸਿੰਘ ਫੜ ਫੜ ਕੇ ਉੱਥੋਂ ਮਾਰੇ ਆ, ਜਿਹੜੇ ਆਪਣੇ ਪਾਠੀ ਸੀ, ਗ੍ਰੰਥੀ ਸੀ, ਕਥਾਵਾਚਕ ਸੀ, ਹੋਰ ਆਪਣੀ ਜਿਹੜੀ ਪਬਲਿਕ, ਕਿਉਂਕਿ ਗੁਰੂ ਤੇਗ ਬਹਾਦਰ ਆਪਣੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦਾਂ ਦਿਨ, ਸ਼ਹੀਦੀ ਦਿਨ ਸੀ, ਉਸ 'ਤੇ ਬਹੁਤ ਸੰਗਤ ਗਈ ਵੀ। ਸੰਗਤ ਨੂੰ ਨਹੀਂ ਸੀ ਪਤਾ ਵੀ ਇਹ ਗੱਲ ਹੋ ਜੂਗੀ, ਵੀ ਸਾਨੂੰ ਨਹੀਂ ਕੁਛ ਆਂਹਦੇ ਤੇ ਲੜਾਈ ਅੰਦਰ ਹੀ ਆ। ਪਰ ਜਦੋਂ ਉਹਨਾਂ ਦੀ ਫੌਜ ਬਹੁਤੀ ਮਾਰਨ ਲੱਗੀ, ਫਿਰ ਉਹਨੇ ਸਾਰਿਆਂ 'ਤੇ ਗਰਮੀ ਕਰੀ। ਫਿਰ ਆਪਣੇ ਬੰਦੇ, ਮੁੰਡੇ, ਬੱਚੇ, ਕੁੜੀਆਂ, ਬੁੱਢੀਆਂ ਸਾਡਾ ਆਪਣੀਆਂ ਬਹੁਤ ਮਾਰੀਆਂ ਇਹਨਾਂ ਨੇ ਗੋਲੀਆਂ ਨਾਲ, ਬੂਟਾਂ ਦੇ ਐਂ ਠੁੱਡ ਮਾਰਨ ਨਾਲ। ਕਈ ਬੱਚੇ ਤਾਂ ਲਿੱਤੜ ਕੇ ਹੀ ਮਾਰਤੇ ਐ ਉੱਥੇ ਪੈਰ ਧਰ ਕੇ ਫੇਹ ਤੇ, ਕਈਆਂ ਨੂੰ ਚਲਾ ਚਲਾ ਕੰਧ ਨਾਲ ਮਾਰਿਆ। ਐਡੇ ਵੱਡੇ ਨਿਰਦਈ ਸੀ ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਵੀ ਨਹੀਂ ਬਖਸ਼ੇ। ਸਾਧ ਸੰਗਤ, ਜਦੋਂ ਰਸ਼ੀਆ ਦੇ ਲਿਆਏ ਨਾ ਇਹ, ਤੇ ਕਹਿੰਦੇ ਲੈ ਹੁਣ ਪੰਦਰਾਂ ਮਿੰਟਾਂ 'ਚ ਕਰ ਦਿੰਦੇ ਆ ਸਭ ਕੁਛ। ਇਹ ਤਾਂ ਐਸੇ ਬੰਦੇ ਉੱਤੋਂ ਮਾਰਦੇ ਆ ਛਾਲਾਂ ਸਿੱਧੀਆਂ ਥੱਲੇ, ਤੇ ਉਤਰਨ ਹੀ ਨਹੀਂ ਦਿੱਤੇ ਜਹਾਜ਼ਾਂ 'ਤੇ, ਤਾਂ ਹੀ ਸਾਧ ਸੰਗਤ ਉਤਰਨ ਨਹੀਂ ਦਿੱਤੇ ਸੰਤਾਂ ਨੇ। ਇਹੋ ਜਿਹੇ ਸਿੰਘ ਸੂਰਮੇ ਅੰਦਰ ਸੀ ਤੇ ਉਹਦੀ ਲਟਕਾ ਤੇ ਜਿਹੜਾ ਉਹਨਾਂ ਦੇ ਨਾਲ ਬਰੂਦ ਬੰਨ੍ਹੇ, ਜਿਹੜਾ ਉਹਨਾਂ ਨੇ ਚਲਾਉਣਾ ਸੀ ਜਾ ਕੇ, ਤੇ ਉਹ ਇੰਨੀ ਹੀਟ ਬਣ ਗਈ ਦਾਲੇ ਦਾਲੇ ਤੇ ਉਹ ਨਾਲ ਹੀ ਚੱਲ ਗਿਆ ਸਭ ਕੁਛ, ਪੜਾਕੇ ਪੈ ਗਏ ਸਾਰਿਆਂ ਦੇ। ਉਹਨਾਂ ਦੀਆਂ ਤਾਂ ਲੋਥਾਂ ਵੀ ਨਹੀਂ ਮਿਲੀਆਂ, ਪਤਾ ਨਹੀਂ ਕਿੱਥੇ ਆ। ਐਸੀਆਂ ਭੜਕਾਈਆਂ ਅਕਾਲ ਪੁਰਖ ਨੇ, ਜਿਸ ਦੇ ਬਲ ਹੈ ਸਤਿਗੁਰ, ਜਿਸ ਕੇ ਬਲ ਹੈ। ਇਹ ਗੱਲ ਸੀ ਸਾਧ ਸੰਗਤ, ਨਿਗਾਹ ਮਾਰ ਕੇ ਦੇਖੋ ਤੁਸੀਂ, ਸੰਤ ਅਖਵਾਉਣਾ ਸੌਖਾ ਹੈ। ਇਹ ਅੱਜ ਵੀ ਦੁਨੀਆ ਦੇ ਵਿੱਚ ਸੰਤ ਹੈਗੇ ਆ। ਇਹ ਤਾਂ ਕਮਾਈ ਸੀ ਬਾਬਾ ਆਨੰਦ ਸਿੰਘ ਜੀ ਦੀ, ਬਾਬਾ ਈਸਰ ਸਿੰਘ ਜੀ ਦੀ, ਬਾਬਾ ਅਤਰ ਸਿੰਘ ਜੀ। ਤੇ ਹੁਣ ਕੀ ਕਰਦੇ ਫਿਰਦੇ, ਕਿੰਨੇ ਸੰਤ ਆ ਉੱਥੇ।
ਆਹ ਜਿਹੜੀ ਜਗਰਾਵਾਂ ਠਾਠ ਸੀ, ਚਰਨ ਘਾਟ, ਇਹਦੇ 'ਤੇ ਕੀ ਹੋ ਕੇ ਹਟਿਆ? ਕਿਸੇ ਨੇ ਮਾਰਿਆ ਹਰਾ ਨਾਰਾ? ਅਤੇ ਕਿਤੇ ਸੰਤ ਜਿਉਂਦੇ ਹੁੰਦੇ ਭਿੰਡਰਾਂ ਵਾਲੇ, ਉਹ ਕਹਿੰਦੇ ਵੀ ਜਿਹੜੇ ਭੋਰਿਆਂ ਦੇ ਵਿੱਚ ਸਾਡੇ ਗੁਰੂਆਂ ਨੇ ਤਪੱਸਿਆ ਕਰੀ ਹੈ, ਉਹਨਾਂ ਭੋਰਿਆਂ ਦੇ ਵਿੱਚ ਆਹ ਕੰਮ ਹੁੰਦੇ ਆ ਯਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ। ਮਰ ਜਾਓ ਯਾਰ ਸਿੱਖੋ, ਸੁਣ ਕੇ ਹੀ ਗੱਲ ਯਾਰ ਸਰੀਰ ਤੋਂ ਲੂੰ ਕੰਡਾ ਖੜ੍ਹਾ ਹੁੰਦਾ ਯਾਰ, ਸਾਡੇ ਅੱਖਾਂ ਦੇ ਸਾਹਮਣੇ ਹੋਈ ਫੇਹ ਕੇ ਰੱਖ ਦਈਏ। ਆਪਣੇ ਵੀ ਲੋਕਾਂ ਨੂੰ ਯਾਰ ਕੁਛ ਸੋਚਣਾ ਚਾਹੀਦਾ ਯਾਰ, ਕੋਈ ਸਾਹਿਬ ਬਾਣੀ ਹੈ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨੂੰ ਘਰੇ ਪ੍ਰਕਾਸ਼ ਕਰ ਲਓ, ਨਹੀਂ ਸਰਦਾ ਤਾਂ ਯਾਰ ਕਿਉਂ ਤੁਸੀਂ ਇਹੋ ਜਿਹੇ ਥਾਵਾਂ 'ਤੇ ਤੁਰੇ ਫਿਰਦੇ ਆ? ਜੇ ਕੋਈ ਕੰਮ ਨੂੰ ਕਹੇ ਉੱਧਰ ਨੂੰ ਜਾਣਾ ਨਹੀਂ, ਕੰਮ ਵਾਲੇ ਪਾਸੇ ਨੂੰ ਇੱਧਰ ਨੂੰ ਤੁਰ ਪੈਣਾ। ਜੇ ਚਾਰ ਬੰਦੇ ਘਰੇ ਆ ਕੇ ਰੋਟੀਆਂ ਲਾਹੁਣੀਆਂ ਨਹੀਂ ਅਤੇ ਇੱਧਰ ਨੂੰ ਤੁਰ ਪੈਣਾ। ਘਰੇ ਚਾਰ ਬੰਦੇ ਆ ਜਾਣ, ਪਿੱਛੂ ਪੈ ਜਾਂਦੇ ਬੁੜੀਆਂ ਦੇ ਪਿੱਛੂ, ਵੀ ਕੀ ਕਰਾਂਗੇ, ਉਹਨਾਂ ਦੇ ਭਾਂਡੇ ਮਾਂਜਣੇ ਪੈਣਗੇ, ਇਹਨਾਂ ਨੂੰ ਰੋਟੀ ਖਵਾਉਣੀ ਪਊਗੀ, ਇਹਨਾਂ ਦੇ ਕੋਲੇ ਬੈਠਣਾ ਪਊ। ਇਹ ਅਗਲੀਆਂ ਮਾਈਆਂ ਸੀ ਅੱਜ ਤੋਂ ਚਾਲੀ ਪੰਤਾਲੀ ਸਾਲ ਪੰਜਾਹ ਸਾਲ ਪਹਿਲਾਂ, ਜਿਹੜੇ ਉਦੋਂ ਨਾ ਦਸ ਦਸ ਪੰਦਰਾਂ ਪੰਦਰਾਂ ਜੀਅ ਮਿਲਣ ਆ ਜਾਂਦੇ ਹੁੰਦੇ ਸੀ ਰਿਸ਼ਤੇਦਾਰੀਆਂ ਚੋਂ, ਅਤੇ ਚਾਅ ਚੜ੍ਹ ਜਾਂਦਾ ਸੀ ਬੁੜੀਆਂ ਨੂੰ, ਅਤੇ ਰੋਟੀ ਚੁੱਲ੍ਹੇ 'ਤੇ ਪਕਾਉਣੀ ਨਾਲੇ ਅਤੇ ਛਕਾਉਂਦੀਆਂ ਹੁੰਦੀਆਂ ਸੀ। ਅਤੇ ਅੱਜ ਇਹ ਡੇਰਿਆਂ 'ਤੇ ਜਾਣ ਨੂੰ ਤਾਂ ਬੁੜੀਆਂ ਖੁਸ਼ ਹੈ, ਅਤੇ ਜੇ ਘਰੇ ਕੋਈ ਕੰਮ ਨੂੰ ਕਹੇ ਤਾਂ ਪਿੱਸੂ ਪੈਂਦੇ, ਅੱਵਲ ਤਾਂ ਬੰਦਿਆਂ ਦੇ ਗਲ ਪੈਂਦੀਆਂ। ਇੱਧਰ ਘਰੇ ਤਾਂ ਕੇਲੇ ਲਿਆਉਣੇ ਨਹੀਂ, ਉੱਥੇ ਕੇਲੇ ਲੈ ਕੇ ਜਾਣੇ ਆ ਦਰ ਦੋ ਦੋ ਦਰਜਨਾਂ ਤਿੰਨ ਤਿੰਨ। ਬੰਦੇ ਬਣ ਜਾਓ, ਹਜੇ ਵੀ ਕੁਛ ਨਹੀਂ ਵਿਗੜਿਆ। ਜੇ ਸਾਧੂ ਬਣਨਾ ਪਹਿਲਾਂ ਦੇਖਿਆ ਕਰੋ ਵੀ ਸਾਧੂ ਕਹੇ ਜਾ, ਸੰਤ ਕਹੇ ਜਾ। ਜਦੋਂ ਪਹਿਲਾਂ ਪਰਾ ਪਹਿਰਾਵੇ ਤੋਂ ਹੀ ਪਤਾ ਲੱਗ ਜਾਂਦਾ। ਜਿਹੜਾ ਬੰਦਾ ਪਹਿਰਾਵਾ ਬੰਦੇ ਬੰਦੇ ਬਦਲਦਾ, ਢਕੌਂਚੜ ਕਰਦਾ, ਕਦੇ ਉਹਦੇ ਵਿੱਚ ਪੰਜ ਪੈਸੇ ਦੀ ਬਾਣੀ ਨਹੀਂ ਉਹਦੇ ਵਿੱਚ। ਉਹਦਾ ਯਾਰ ਤੁਸੀਂ ਪਹਿਲਾਂ ਖੇਖ ਨਹੀਂ ਦੇਖੋ ਉਹਦੇ ਕਿੰਨੇ ਕਧਰੇ ਉੱਤੇ ਚੁੰਨੀਆਂ ਬੰਨ੍ਹਦਾ, ਪਾਸੇ ਲੜ ਛੱਡਦਾ, ਥੱਲੇ ਵੀ ਚਮਕਣੇ ਲੀੜੇ ਯਾਰ, ਜਿਹੜੇ ਬੁੜੀਆਂ ਦੇ ਪਾਏ ਹੁੰਦੇ ਆ ਚਮਕਣੇ ਲੀੜੇ, ਉਹ ਲੀੜੇ ਉਹਦੇ ਪਾਏ ਹੋਏ ਆ ਅਤੇ ਫੁੱਲ ਟੰਗਦਾ ਵਿੱਚ। ਇਹ ਹੈਗਾ ਸਿੱਖ ਕੌਮ ਦੀ ਮਰਜ਼ਾਦਾ ਦੇ ਵਿੱਚ? ਆਹ ਚੁੰਨੀਆਂ ਜਿਹੀਆਂ ਬੰਨ੍ਹਣੀਆਂ ਮਰਜ਼ਾਦਾ 'ਚ ਹੈਗੀਆਂ ਯਾਰ? ਦਸਤਾਰ ਸਜਾਓ, ਦਮਾਲਾ ਸਜਾ ਲਓ, ਬਾਣਾ ਪਹਿਲ ਪਹਿਨ ਲਓ। ਸੰਤ ਇਹ ਜਿਹੇ ਉਹਨਾਂ ਦੇ ਨਾਮ 'ਤੇ ਇਹ ਚੱਲੀ ਜਾਂਦੇ ਆ ਗੁਰਦੁਆਰੇ। ਉਹ ਜਿਹੇ ਨੇ ਫਿਰ ਠਾਠ ਵਾਲਿਆਂ ਨੇ ਆਹ ਬਾਬੇ ਕਾਹਲੇ ਵਰਗੇ ਜਾਂ ਹੋਰ ਆ, ਕਿਸੇ ਨੇ ਇਹਨਾਂ ਨੇ ਮਾਰਿਆ ਹਰਾ ਨਾਰਾ ਵੀ ਸਾਡੀ ਠਾਠ ਦਾ ਐਵੇਂ ਨਾਂ ਲਿਖੀ ਫਿਰਦਾ, ਸਾਡੇ ਨਾਲ ਕੋਈ ਇਹਦਾ ਲਿੰਕ ਨਹੀਂ? ਕਿਸੇ ਨੇ ਨਹੀਂ ਕਰਿਆ। ਇਹ ਪੈਸਿਆਂ ਦੇ ਯਾਰ ਆ ਸਾਧਨ, ਬਾਹਰੋਂ ਪੈਸਾ ਆਈ ਜਾਂਦਾ, ਸੰਗਤ ਦੇਈ ਜਾਂਦੀ ਆ, ਰੋਟੀਆਂ ਪਾਣੀਆਂ ਸੰਗਤ ਆਪ ਦੇਈ ਜਾਂਦੀ ਆ। ਇਹੋ ਜਿਹਾ ਕੁਛ ਇਹ ਕਰਦੇ ਆ। ਬਣ ਜੋ ਬੰਦੇ, ਕਹਿ ਜੋ ਬਾਣੀ ਘਰੇ ਪੜ੍ਹ ਲਓ। ਆ ਦੇਖੋ, ਕਰੋ ਚਿੱਤ ਚਿੱਤ ਲਾ ਲਓ, ਘਰੇ ਲਾ ਲਓ ਚਿੱਤ ਯਾਰ, ਸਤਿਨਾਮ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।